ਇੱਕ ਮੈਂ ਮੇਰੀਆਂ ਭੈਣਾਂ, ਵੀਰ ਤੁਸੀਂ ਬੈਠੇ ਹੋ, ਇੱਕ ਗੱਲ ਦਾ ਗੁੱਸਾ ਨਾ ਕਰਿਓ, ਮੈਂ ਗੱਲ ਬੜੀ ਖੁੱਲ੍ਹ ਕੇ ਕਰਨੀ ਚਾਹਨਾ। ਯਾਦ ਰੱਖੋ, ਜਿਸ ਉਦਰ ਵਿੱਚ, ਮੈਂ ਖੁੱਲ੍ਹ ਕੇ ਤਾਂ ਕਰਨ ਲੱਗਾ, ਜੇ ਕੋਈ ਮੰਨ ਲਏਗਾ ਤੇ ਚੰਗੀ ਗੱਲ, ਜਿਸ ਕੁੱਖ ਵਿੱਚ ਧੀ, ਨੂੰਹ, ਬੇਟੀ ਕੋਈ ਵੀ, ਜਿਸ ਦੀ ਕੁੱਖ ਨੂੰ ਆਸ ਲੱਗ ਜਾਂਦੀ ਹੈ ਨਾ, ਸਮਝ ਗਏ ਮੇਰੀ ਗੱਲ, ਪਲੀਜ਼ ਉਸ ਕੁੱਖ ਨੂੰ ਮਾਂ ਵੀ ਸੰਭਾਲੇ ਤੇ ਪਰਿਵਾਰ ਵੀ ਸੰਭਾਲੇ, ਕਿਉਂਕਿ ਉਹਦੇ 9-10 ਮਹੀਨੇ ਜੇ ਸੁਰਤ ਇਕਾਗਰਤਾ ਨਾਲ ਬੰਦਗੀ ਨਾਲ ਨਿਕਲ ਗਈ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ ਉਸ ਬੱਚੇ ਦੇ ਸੁਭਾਅ ਵਿੱਚ ਤੇ ਦੂਜੇ ਬੱਚਿਆਂ ਦੇ ਸੁਭਾਅ 'ਚ ਜ਼ਮੀਨ ਅਸਮਾਨ ਦਾ ਅੰਤਰ ਹੋਵੇਗਾ। ਤੇ ਅਸੀਂ ਇਸ ਗੱਲ ਨੂੰ ਸਮਝ ਨਹੀਂ ਰਹੇ। ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹ ਦੱਸਦਾ ਵੀ ਇੰਨੇ ਮਹੀਨੇ ਆ ਇਸ ਤਰ੍ਹਾਂ। ਉਹ ਗੁਰਮੁਖੋ, ਜਿਹੜੀ ਮਾਂ ਦੇ ਕੁੱਖ 'ਚ ਬੱਚਾ ਹੈ ਤੇ ਅੱਧੀ ਅੱਧੀ ਰਾਤ ਤੱਕ ਉਹ ਫੇਸਬੁੱਕਾਂ ਤੇ ਲੱਗੀ ਬੈਠੀ, ਉਹਦੀ ਕੁੱਖ 'ਚੋਂ sukhmani sahib ਪੜ੍ਹਨ ਵਾਲਾ ਨਹੀਂ ਹੋਣਾ। ਉਹ ਅੱਖਾਂ ਨਾਲ ਕੁਝ ਦੇ ਰਹੀ ਆਪਣੇ ਬੱਚੇ ਨੂੰ, ਉਹਦਾ ਦਿਲ ਬੱਚੇ ਦਾ ਮਾਂ ਦੇ ਦਿਲ ਨਾਲ ਧੜਕਦਾ ਹੈ। ਤਜਰਬਾ ਕਰਕੇ ਦੇਖੋ ਕਿ ਉਹ 9 ਮਹੀਨੇ ਖਿਆਲ ਚੰਗੇ, ਬਾਣੀ ਸਿਮਰਨ ਤੇ ਬੰਦਗੀ ਕਰਨ ਵਾਲਿਆਂ ਦੇ ਦੀਦਾਰ ਦੀ ਭਾਵਨਾ ਬਣਾਇਓ। ਸੱਚ ਇਹ ਵੇ, ਮਾਂ ਦੇ ਉਦਰ ਵਿੱਚ ਬੱਚੇ ਦਾ ਸਿਮਰਨ ਤੇ ਮਾਂ ਦਾ ਸਿਮਰਨ ਇਕੱਠਾ ਹੋ ਜਾਏ ਤੇ ਸੰਤ ਜਨਮ ਲੈਂਦਾ।